ਸਾਧ ਸੰਗਤ ਜੀ, ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਜ ਚੜ੍ਹਦਾ ਹੈ, ਰੂਪ ਸਿੰਘ ਅਲਬੇਲਾ ਨਵੀਂ ਕਵਿਤਾ ਪੜ੍ਹਦਾ ਹੈ। ਕਵਿਤਾ ਉਹ ਸਮੇਂ ਦੀ ਹੈ ਜਿਸ ਵੇਲੇ ਨੌਵੇਂ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਹਿੰਦੂਆਂ ਦੀ ਪੁਕਾਰ ਸੁਣ ਕੇ ਇਹਨਾਂ ਦੇ ਜੰਜੂ ਟਿੱਕਿਆਂ ਦੀ ਰਾਖੀ ਦੇ ਲਈ ਤੇਗ ਬਹਾਦਰ ਮਹਾਰਾਜ ਦਿੱਲੀ ਕੁਰਬਾਨੀ ਦੇਣ ਵਾਸਤੇ ਗਏ। ਪਰ ਦੀਨ ਸਰਾ ਦਾ ਕਾਜ਼ੀ, ਜਿਸ ਦਾ ਨਾਮ ਸੀ ਅਬਦੁਲ ਵਹਾਬ ਬੋਰਾ, ਉਹਨੇ ਕਈ ਤਰ੍ਹਾਂ ਦੇ ਸਤਿਗੁਰਾਂ ਨਾਲ ਸਵਾਲ ਕੀਤੇ, ਪਰ ਤੇਗ ਬਹਾਦਰ ਮਹਾਰਾਜ ਹਰ ਇੱਕ ਗੱਲ ਦਾ ਜਵਾਬ ਠੋਕ ਵਜਾ ਕੇ ਦਿੰਦੇ ਰਹੇ। ਆਖਰ ਦੇ ਵਿੱਚ ਇਹਨਾਂ ਜ਼ਾਲਮਾਂ ਨੇ ਇੱਕ ਮਤਾ ਪਾਸ ਕੀਤਾ, ਕਹਿੰਦੇ ਜਿਹੜੇ ਤੇਗ ਬਹਾਦਰ ਪਾਤਸ਼ਾਹ ਦੇ ਨਾਲ ਸਿੱਖ ਨੇ, ਇਹਨਾਂ ਨੂੰ ਤਸੀਹੇ ਦੇਣੇ ਸ਼ੁਰੂ ਕਰ ਦਿਓ। ਇਹਨਾਂ ਦਾ ਖੂਨ ਖਰਾਬਾ ਦੇਖ ਕੇ ਤੇਗ ਬਹਾਦਰ ਪਾਤਸ਼ਾਹ ਮੌਤ ਤੋਂ ਘਬਰਾ ਕੇ ਦੀਨ ਕਬੂਲ ਕਰਨਗੇ। ਸਭ ਤੋਂ ਪਹਿਲਾਂ ਫਤਵਾ ਲੱਗਾ ਜੀ ਮਤੀ ਦਾਸ ਤੇ। ਮਤੀ ਦਾਸ ਨੂੰ ਚੀਰ ਕੇ ਆਰੇ ਨਾਲ ਦਫਾੜ ਕਰ ਦਿਓ। ਲਓ, ਮਤੀ ਦਾਸ ਦੇ ਸਾਹਮਣੇ ਆਰਾ ਲਿਆਂਦਾ, ਕਹਿੰਦੇ ਮਤੀ ਦਾਸਾ, ਆਰੇ ਨਾਲ ਚੀਰ ਕੇ ਦਫਾੜ ਕੀਤਾ ਜਾਏਗਾ, ਨਹੀਂ ਦੀਨ ਕਬੂਲ ਕਰ ਲੈ। ਮਤੀ ਦਾਸ ਕਹਿੰਦਾ, ਓਏ ਜਲਾਦ, ਆਹ ਆਰੇ ਦੇ ਨਾਲ ਪਤਾ ਨਹੀਂ ਕਿੰਨੀਆਂ ਕੁ ਲੱਕੜਾਂ ਚੀਰੀਆਂ ਹੋਣਗੀਆਂ। ਅੱਜ ਚੀਰਨਾ ਗੁਰੂ ਦਾ ਸਿੱਖ, ਤੂੰ ਆਪਣੇ ਆਰੇ ਨੂੰ ਤਿੱਖਾ ਕਰ, ਮੈਂ ਆਪਣੇ ਮਨ ਨੂੰ ਤਿੱਖਾ ਕਰਾਂ। ਜਲਾਦ ਕਹਿੰਦੇ, ਮਤੀ ਦਾਸਾ, ਆਰਾ ਰੇਤ ਚਕੋਰੇ ਨਾਲ ਤਿੱਖਾ ਹੁੰਦਾ ਹੈ, ਤੂੰ ਮਨ ਨੂੰ ਕਿਵੇਂ ਤਿੱਖਾ ਕਰੇਗਾ? ਭਾਈ ਮਤੀ ਦਾਸ ਜੀ ਕਹਿਣ ਲੱਗੇ, ਜਲਾਦ, ਜਿਵੇਂ ਤੇਰਾ ਆਰਾ ਰੇਤ ਚਕੋਰੇ ਨਾਲ ਤਿੱਖਾ ਹੁੰਦਾ ਹੈ, ਤੇ ਗੁਰੂ ਦੇ ਸਿੱਖ ਦਾ ਮਨ ਬਾਣੀ ਪੜ੍ਹ ਕੇ ਤਿੱਖਾ ਹੋ ਜਾਂਦਾ ਹੈ। ਆਓ, ਤੇਗ ਬਹਾਦਰ ਸਤਿਗੁਰੂ ਦੇ ਅੰਤਮ ਦਰਸ਼ਨ ਦੀਦਾਰ ਕਰਕੇ ਭਾਈ ਮਤੀ ਦਾਸ ਜੀ ਨੇ ਨੇਤਰ ਬੰਦ ਕਰਕੇ ਜਪਜੀ ਸਾਹਿਬ ਦੀ ਬਾਣੀ ਦਾ ਪਾਠ ਸ਼ੁਰੂ ਕੀਤਾ ਤੇ ਜਲਾਦ ਬੇਦਰਦੀ, ਬੇਰਹਿਮੀ ਦੇ ਨਾਲ ਜਿਵੇਂ ਮਤੀ ਦਾਸ ਨੂੰ ਚੀਰ ਕੇ ਦਫਾੜ ਕਰ ਰਹੇ ਨੇ, ਉਹ ਗਾਥਾ ਨੂੰ ਸੰਗਤਾਂ ਦੇ ਸਾਹਮਣੇ ਇੰਜ ਪੇਸ਼ ਕੀਤਾ ਜਾ ਰਿਹਾ। ਹੋ ਮੁੱਲਾ ਕਾਜ਼ੀ ਆਣ ਕੇ ਸੀ ਫਤਵਾ ਲਾਇਆ, ਆਰੇ ਦੇ ਨਾਲ ਚੀਰਨਾ ਮੁਖੋਂ ਫਰਮਾਇਆ। ਹੋ ਗਿਆ ਖੜ੍ਹਾ ਜਲਾਦ ਸੀ ਪਾਪੀ ਹਤਿਆਰਾ, ਮਤੀ ਦਾਸ ਨੂੰ ਚੀਰ ਦੇ ਸਿਰ ਧਰ ਕੇ ਆਰਾ, ਮਤੀ ਦਾਸ ਨੂੰ ਚੀਰ ਦੇ ਸਿਰ ਧਰ ਕੇ ਆਰਾ।
ਹੋ ਮੂੰਹ ਵਿੱਚ ਆ ਕੇ ਮੌਤ ਦੇ ਕਿਉਂ ਦੁੱਖ ਉਠਾਵੇਂ, ਕਰ ਲੈ ਦੀਨ ਕਬੂਲ ਜੇ ਰੱਜ ਉਮਰ ਹੰਢਾਵੇਂ। ਵਾਹਿਗੁਰੂ ਵਾਹਿਗੁਰੂ ਬੋਲਦਾ ਉਹ ਸਤਿਗੁਰ ਦਾ ਪਿਆਰਾ, ਮਤੀ ਦਾਸ ਨੂੰ ਚੀਰ ਦੇ ਸਿਰ ਧਰ ਕੇ ਆਰਾ। ਹੋ ਸ਼ੇਰ ਭਮੱਕੜ ਸੂਰਮੇ ਵੀ ਮਰਨੋਂ ਨਾ ਡਰਦੇ, ਜੱਗ ਤੇ ਲਾੜੀ ਮੌਤ ਨੂੰ ਹੱਸ ਹੱਸ ਕੇ ਵਰਦੇ। ਜਿਉਂਦੇ ਜੀ ਹਨ ਤਿਆਗਦੇ ਸਭ ਮਹਿਲ ਮਨਾਰਾ, ਮਤੀ ਦਾਸ ਨੂੰ ਚੀਰ ਦੇ ਸਿਰ ਧਰ ਕੇ ਆਰਾ। ਹੋ ਐਸੇ ਪੁੱਤਰ ਜਣਦੀਆਂ ਵੀ ਧੰਨ ਹਨ ਉਹ ਮਾਵਾਂ, ਮੜ੍ਹੀਆਂ ਤੇ ਫੁੱਲ ਝਾੜਦੇ ਜੀ ਸਦਕੇ ਜਾਵਾਂ। ਹੋ ਇੱਕ ਮਾਰਗ ਤੇ ਚੱਲਦੇ ਛੱਡ ਮਹਿਲ ਮਨਾਰਾ, ਮਤੀ ਦਾਸ ਨੂੰ ਚੀਰ ਦੇ ਸਿਰ ਧਰ ਕੇ ਆਰਾ। ਹੋ ਮਤੀ ਦਾਸ ਇਉਂ ਬੋਲਿਆ, ਗੱਲ ਸੁਣੀਂ ਜਲਾਦਾ, ਹੌਲੀ ਹੌਲੀ ਚੀਰ ਤੂੰ ਉਹ ਕਰ ਪੂਰਾ ਵਾਅਦਾ। ਸਿਰ ਤੋਂ ਵਗਦਾ ਖੂਨ ਦਾ ਸੀ ਤੇਜ਼ ਫੁਆਰਾ, ਮਤੀ ਦਾਸ ਨੂੰ ਚੀਰ ਦੇ ਸਿਰ ਧਰ ਕੇ ਆਰਾ। ਦੇਖ ਜਲਾਦ ਠਠੰਬਰਿਆ, ਉਹ ਸਿੱਖ ਮੂਲ ਨਾ ਡੋਲੇ, ਪੰਚਮ ਗੁਰ ਦੇ ਵਾਂਗ ਸਿਦਕ ਤੱਕੜੀ ਤੇ ਤੋਲੇ। ਤੀਰਥ ਤੇ ਚਮਕੌਰ ਰੂਪ ਦਾ ਸ਼ਬਦ ਨਿਆਰਾ, ਮਤੀ ਦਾਸ ਨੂੰ ਚੀਰ ਦੇ ਸਿਰ ਧਰ ਕੇ ਆਰਾ, ਮਤੀ ਦਾਸ ਨੂੰ ਚੀਰ ਦੇ ਸਿਰ ਧਰ ਕੇ ਆਰਾ।